ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਕੇਸ਼ ਕੁਮਾਰ ਜੀ।
ਕਿਹੜਾ ਮੁਹੱਲਾ?
ਇਹ ਪਿੰਡ ਸੁਲਤਾਨਵਿੰਡ, 6 ਵਾਰਡ ਪੰਡੋਰਾ, ਆਕਾਸ਼ ਵਿਹਾਰ ਕਲੋਨੀ।
ਅੱਜ ਮਹਾਸ਼ਿਵਰਾਤਰੀ ਦਾ ਤਿਉਹਾਰ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਸਾਰੇ ਇਲਾਕਾ ਨਿਵਾਸੀਆਂ ਤੇ ਸ਼ਹਿਰ ਨਿਵਾਸੀਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਹਾਨੂੰ ਲੱਖ ਲੱਖ ਵਧਾਈਆਂ ਸਾਰਿਆਂ ਨੂੰ ਮਹਾਸ਼ਿਵਰਾਤਰੀ ਦੀਆਂ ਅਤੇ ਸਾਰਿਆਂ ਦੇ ਸਹਿਯੋਗ ਨਾਲ ਤੇ ਸੰਗਤ ਦੇ ਸਹਿਯੋਗ ਨਾਲ, ਮੈਂਬਰਾਂ ਦੇ ਸਹਿਯੋਗ ਨਾਲ ਇਹ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ ਜੀ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਦੇਣਾ ਚਾਹਾਂਗੇ ਕਿ ਭੋਲੇ ਸ਼ੰਕਰ ਦੇ ਲੜ ਲੱਗੋ, ਨਸ਼ੇ ਨੁਸ਼ੇ ਛੱਡੋ ਤੇ ਰੱਬ ਨੂੰ ਮੰਨੋ ਜਿੰਨਾ ਵੀ ਮੰਨਿਆ ਜਾਂਦਾ ਵਾ, ਇਹ ਮਾੜੇ ਕੰਮ ਛੱਡ ਦੇਣ ਸਾਰੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਰਾਜ ਰਾਣੀ ਹੈ ਜੀ।
ਕਿਹੜਾ ਮੁਹੱਲਾ?
ਮਹੱਲਾ 6 ਵਾਰਡ ਪੰਡੋਰਾ।
ਅੱਜ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ।
ਹਾਂਜੀ, ਅੱਜ ਸ਼ਿਵਰਾਤਰੀ ਦਾ ਤਿਉਹਾਰ ਮਨਾ ਰਹੇ। ਅੱਜ ਭੋਲੇ ਜੀ ਦਾ ਵਿਆਹ ਹੈ ਜੀ ਸਾਡੇ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੋ ਕਹਿਣਾ ਚਾਹੁੰਦੀ ਹਾਂ ਕਿ ਅੱਜ ਸ਼ਿਵ ਸ਼ੰਕਰ ਭੋਲੇ ਜੀ ਦਾ ਵਿਆਹ ਆ ਤੇ ਅਸੀਂ ਖੁਸ਼ੀਆਂ ਦੇ ਵਿੱਚ ਪੂਰੇ ਮਗੇ ਹੋਏ ਆ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਮੈਸੇਜ ਇਹੋ ਜੀ, ਬਹੁਤ ਬਹੁਤ ਵਧਾਈਆਂ ਸਾਰੀ ਸੰਗਤ ਨੂੰ। ਇਹ ਭੋਲੇ ਸ਼ੰਕਰ ਦਾ ਵਿਆਹ ਹੈ ਜੀ।
ਕੀ ਨਾਮ ਤੁਹਾਡਾ?
ਲੱਕੀ ਕੁਮਾਰ।
ਅੱਜ ਸ਼ਿਵਰਾਤਰੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਸਾਡੇ 6 ਵਾਰਡ ਪੰਡੋਰਾ ਸੁਲਤਾਨਵਿੰਡ ਪਿੰਡ ਵਿਖੇ ਸ਼ਿਵ ਰਾਮ ਸ਼ਿਵਾਲਾ ਟਰਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਹੀ ਧੂਮਧਾਮ ਨਾਲ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਤੇ ਅੱਜ ਸਾਡੇ ਵਿੱਚ ਸਰਬ ਸਾਂਝਾ ਏਕਤਾ ਗਰੁੱਪ ਦੇ ਜਿਹੜੇ ਕਿ ਪੰਜਾਬ ਪ੍ਰਧਾਨ ਸਾਡੇ ਵਿੱਚ ਮੌਜੂਦ ਨੇ, ਉਹਨਾਂ ਦਾ ਇੱਥੇ ਆਉਣ ਤੇ ਮੈਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਸਾਰੀ ਸੰਗਤ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਸ਼ਿਵ ਸ਼ੰਕਰ ਭਗਵਾਨ ਜੀ ਦਾ ਅੱਜ ਵਿਆਹ ਹੈ, ਸਾਰੇ ਆਓ, ਦਰਸ਼ਨ ਕਰੋ ਤੇ ਆਸ਼ੀਰਵਾਦ ਪ੍ਰਾਪਤ ਕਰੋ। ਮੈਂ ਸੰਗਤ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਜਿੰਨੇ ਵੀ ਆਪਣੇ ਧਰਮ ਨੇ, ਜਿਹੜੇ ਕਿ ਜਿੰਨੇ ਵੀ ਸਾਡੇ ਵਰਗ ਹੈਗੇ ਆ, ਸਾਰਿਆਂ ਨੂੰ ਹਰ ਇੱਕ ਦੇ ਤਿਉਹਾਰਾਂ ਵਿੱਚ ਸ਼ਾਮਲ ਹੋਣਾ ਚਾਹੀਦਾ ਵਾ ਤੇ ਰਲ ਮਿਲ ਕੇ ਹਰ ਇੱਕ ਧਰਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਵਾ ਤੇ ਰਲ ਮਿਲ ਕੇ ਰਹਿਣਾ ਚਾਹੀਦਾ ਵਾ ਕਿ ਸਾਨੂੰ ਆਪਣੇ ਸਮਾਜਿਕ ਭਾਈਚਾਰਾ ਵਧਾਉਣਾ ਚਾਹੀਦਾ ਹੈ।
ਸਰਬ ਸਾਂਝਾ ਏਕਤਾ ਬਲ ਕਾਹਲਵਾਂ ਜਥੇਬੰਦੀ ਪੰਜਾਬ, ਵਾਰਡ ਨੰਬਰ 6 ਪੰਡੋਰਾ, ਅੰਮ੍ਰਿਤਸਰ ਦੇ ਕਸਬਾ ਸੁਲਤਾਨਵਿੰਡ ਪਹੁੰਚੇ ਹਾਂ, ਜਿਹੜਾ ਕਿ ਸ਼ਿਵ ਰਾਮ ਸ਼ਿਵਾਲਾ ਟਰਸਟ ਅੱਜ ਸ਼ਿਵਰਾਤਰੀ ਦਾ ਤਿਉਹਾਰ ਉੱਥੇ ਸੰਗਤ ਦੇ ਸਹਿਯੋਗ ਨਾਲ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਕਮੇਟੀ ਨੂੰ ਅਤੇ ਦੇਸ਼ ਵਾਸੀਆਂ ਨੂੰ ਸਾਡੀ ਜਥੇਬੰਦੀ ਵੱਲੋਂ ਲੱਖ ਲੱਖ ਮੁਬਾਰਕਾਂ। ਸਾਡੇ ਸੱਜਣ ਮਿੱਤਰ ਭਰਾ ਨੇ, ਸਾਰਿਆਂ ਨੂੰ ਜਾਤ ਪਾਤ ਛੱਡ ਕੇ ਜਿਹੜਾ ਵੀ ਤਿਉਹਾਰ ਜਿਹੜਾ ਵੀ ਆਉਂਦਾ ਵਾ, ਆਪਣੇ ਸਾਰਿਆਂ ਨੂੰ ਰਲ ਮਿਲ ਕੇ ਅਤੇ ਏਕਤਾ ਦੇ ਵਿੱਚ ਤਿਉਹਾਰ ਮਨਾਉਣੇ ਚਾਹੀਦੇ ਆ, ਭਾਈਚਾਰਕ ਦੀ ਸਾਂਝ ਵਧਾਉਣੀ ਚਾਹੀਦੀ ਆ। ਵੇਖਿਆ ਵੀ ਕਈ ਪਵਿੱਤਰ ਤਿਉਹਾਰ ਨੇ ਜਿਹੜੇ ਸਾਡੇ ਪੰਜਾਬ ਦੇ ਵਿੱਚ, ਦੇਸ਼ ਵਿੱਚ ਮਨਾਏ ਜਾਂਦੇ ਆ, ਪਰ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਸਾਨੂੰ ਭਾਈਚਾਰਕ ਦੀ ਸਾਂਝ ਵਧਾਉਣੀ ਚਾਹੀਦੀ ਆ।